ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਰ ਲਓ ਸਾਰੇ ਦਰਸ਼ਨ ਥੋੜੇ ਜਿਹੇ ਹੁੰਦੇ ਆ।
ਇਦਾਂ ਲੰਘੀ ਜਾਓ, ਨਾਲੇ ਨਾਲੇ ਜੇ ਦਰਸ਼ਨ ਕਰਨੇ ਕਰੀ ਜਾਓ ਘੁੰਮ ਕੇ।
ਦਰਸ਼ਨ ਕਰਕੇ ਸਾਈਡ ਤੇ ਆ ਜਾਓ ਸਾਰਿਆਂ ਨੂੰ। ਆ ਜਾਓ, ਆ ਜਾਓ, ਇੱਥੇ ਆ ਜਾਓ।
ਖੜੇ ਹੋ ਜਾਓ, ਮੈਂ ਅੰਮ੍ਰਿਤ ਖੋ ਕੇ ਜਾਣਾ ਏ। ਅੰਮ੍ਰਿਤ ਮੈਂ ਆ ਗਈ, ਮੈਂ ਵੀ ਇੱਥੇ ਲੱਗੀ ਸੌਣ, ਮੈਂ ਵੀ ਇੱਥੇ ਪੈਣ ਲੱਗੀ ਨਾਲ ਹੀ, ਮੈਂ ਵੀ ਨਾਲ ਹੀ ਪੈਣ ਲੱਗੀ ਆ ਹਨਾ। ਕੱਲੇ ਕੱਲੇ ਨਹੀਂ ਰਹਿਣਾ, ਇਕੱਠੇ ਰਹਿਣਾ। ਅਸੀਂ ਤੇ ਇਕੱਠੇ ਰਹੇ ਆ, ਸ਼ੁਰੂ ਤੋਂ ਇਕੱਠੇ ਰਹੇ ਆ, ਅਸੀਂ ਅਸੀਂ ਇਕੱਠੇ ਰਹਿਣਾ ਏ, ਅਸੀਂ ਇਕੱਠੇ ਰਹਿਣਾ ਏ, ਅਸੀਂ ਨਹੀਂ ਜਾਣਾ ਕਿਤੇ।
ਕੱਲੇ ਕੱਲੇ ਨਹੀਂ ਜਾਣਾ।
ਕੱਲੇ ਕੱਲੇ ਥੋੜੀ ਰਹਿਣਾ, ਅਸੀਂ ਇਕੱਠੇ ਰਹਿਣਾ ਹੈ, ਹਨਾ। ਅਸੀਂ ਇਕੱਠੇ ਰਹੇ ਆ ਨਾ, ਤੇ ਮੈਂ ਵੀ ਆਉਣ ਲੱਗੀ ਆ ਨਾਲ ਹੀ, ਮੈਂ ਵੀ ਨਾਲ ਹੀ ਆਉਣ ਲੱਗੀ, ਨਾਲ ਹੀ ਆਉਣ ਲੱਗੀ।
ਦਰਸ਼ਨ ਕਰਕੇ ਸਾਈਡ ਤੇ ਹੋਈ ਜਾਓ ਥੋੜੇ ਥੋੜੇ।
ਨਹੀਂ ਹੋਇਆ। ਮੈਂ ਪੱਗ ਨਾ ਖਰਾਬ ਕਰੋ, ਪੱਗ ਕਿਉਂ ਖਰਾਬ ਕਰਦੇ ਤੁਸੀਂ? ਮੇ ਮੇ ਬੰਦੇ ਟੋਰ ਨਹੀਂ ਖਰਾਬ ਕਰਨੀ ਕਿਸੇ ਨੇ, ਹਨਾ। ਮੈਂ ਕਿੰਨੀ ਟੋਰ, ਕਿੰਨੀ ਟੋਰ ਲੱਗਦੀ, ਕਿੰਨੀ ਟੋਰ ਲੱਗਦੀ ਹੈ, ਕਿੰਨੀ ਟੋਰ ਲੱਗਦੀ, ਕਿੰਨੀ ਟੋਰ ਲੱਗਦੀ, ਕਿੰਨੀ ਟੋਰ ਲੱਗਦੀ ਹੈ। ਖਰਾਬ ਟੋਰ ਨਹੀਂ ਖਰਾਬ ਕਰਨੀ, ਟੋਰ ਨਹੀਂ ਖਰਾਬ ਕਰਨੀ। ਦੇਖ ਲਓ, ਮੈਂ ਕਿਹੜਾ ਕਿਸੇ ਨੂੰ ਕੁਛ ਕਿਹਾ ਨੀ, ਸਾਰੇ ਦੇਖੀ ਜਾਓ। ਮੈਂ ਕੁਛ ਕਹਿੰਦੀ, ਮੈਂ ਕੁਛ ਕਹਿੰਦੀ ਆ? ਮੈਂ ਦੇਖਦੀ ਆ। ਮੈਂ ਦੇਖਦੀ
ਗਗਨ ਆ ਜਾ, ਆ ਜਾ ਇੱਧਰ।
ਮੈਂ ਮੈਂ ਨਾਲ ਜਾਣਾ ਇਹਦੇ, ਮੈਂ ਨਾਲ ਮੈਂ ਨਾਲ ਹੀ ਨਾਲ ਹੀ ਜਾਣਾ ਹੈ। ਮੈਨੂੰ ਨਾਲ ਲੈ ਕੇ ਜਾ ਆਪਣੇ, ਕੱਲਾ ਨਹੀਂ ਜਾਣ ਦੇਣਾ ਮੈਂ। ਮੈਂ ਕੱਲਾ ਨਹੀਂ ਜਾਣ ਦੇਣਾ, ਮੈਂ ਕੱਲਾ ਨਹੀਂ ਜਾਣ, ਮੈਂ ਕੱਲੇ ਨੂੰ ਨਹੀਂ ਜਾਣ ਦੇਣਾ। ਮੈਨੂੰ ਨਾਲ, ਮੈਨੂੰ ਨਾਲ ਲੈ ਕੇ ਜਾ, ਮੈਨੂੰ ਨਾਲ ਲੈ ਕੇ ਜਾ, ਮੈਨੂੰ ਨਾਲ। ਮੈਂ ਕੱਲੇ ਨਹੀਂ ਰਹਿਣਾ, ਮੈਂ ਨਾਲ ਜਾਣਾ, ਮੈਂ ਨਾਲ ਜਾਣਾ, ਮੈਂ ਨਹੀਂ ਦੂਰ ਜਾਣਾ।
ਹਾਂਜੀ, ਮਾੜਾ ਮਾੜਾ।
ਰੱਬ ਨੇ ਮੈਨੂੰ ਪਹਿਲਾਂ ਹੀ ਦੂਰ ਕਰਤਾ ਏ, ਮੈਨੂੰ ਪਹਿਲਾਂ ਹੀ ਦੂਰ ਕਰਤਾ। ਮੈਂ ਕੀ ਕਰਾਂ? ਮੇਰੇ ਬੱਚੇ ਛੋਟੇ ਛੋਟੇ, ਮੈਂ ਕੀ ਕਰਾਂ? ਕਿੱਥੋਂ ਪਾਲਾਂ? ਮੈਂ ਕੀ ਕਰਾਂ? ਮੈਂ ਕੀ ਕਰਾਂ? ਮੈਂ ਕੀ ਕਰਾਂ? ਮੇਰਾ ਮੇਰਾ ਬੰਦਾ ਦੇ ਦੋ ਮੈਨੂੰ। ਮੈਂ
ਇਹ ਤੇਰੇ ਵਾਸਤੇ ਥਾਂ ਨਹੀਂ ਬਣੀ ਹੈ ਜੇ। ਉੱਠ ਮੇਰੇ ਬੱਚਿਆ, ਉੱਠ ਸ਼ੇਰਾ ਪੁੱਤਰਾ ਓਏ, ਉੱਠ, ਆਵਾਜ਼ ਦੇ, ਉੱਠ, ਆਵਾਜ਼ ਦੇ ਦੇ, ਉੱਠ ਕੇ ਉੱਠ, ਉੱਠ ਮੇਰੇ ਸੋਹਣਿਆ। ਇਹ ਨਹੀਂ ਥਾਂ ਤੈਨੂੰ ਚੰਗੀ ਲੱਗਣੀ ਹੈ ਜੇ।
ਨਾ ਕਰ।
ਮੇਰਾ ਬੱਚਾ, ਉਹ ਕਿਹੜੀ ਥਾਂ ਸੋਹਣਿਆ?
ਤੂੰ ਮੇਰੇ ਤੋਂ ਇੰਨੀ ਜਲਦੀ ਕਿੱਦਾਂ ਵਿਛੜ ਗਿਆ? ਮੇਰਾ ਇੰਨੀ ਜਲਦੀ ਕਿੱਦਾਂ ਵਿਛੜ ਗਿਆ ਤੂੰ? ਕਿੱਦਾਂ ਵਿਛੜ ਗਿਆ? ਮੈਨੂੰ ਨਾਲ, ਮੈਂ ਨਾਲ ਜਾਣਾ, ਮੈਂ ਨਾਲ ਜਾਣਾ ਹੈ, ਮੈਂ ਮੈਂ ਨਾਲ ਜਾਣਾ ਹੈ, ਮੈਂ ਨਹੀਂ, ਮੈਂ ਕੱਲੀ ਨੇ ਨਹੀਂ, ਮੈਂ ਕੱਲੀ ਨੇ ਨਹੀਂ ਰਹਿਣਾ। ਮੈਂ ਮੈਂ ਨਾਲ ਮੈਂ ਨਾਲ ਜਾਣਾ ਹੈ, ਮੈਂ ਨਾਲ ਜਾਣਾ ਹੈ। ਮੈਂ ਕੱਲੀ ਨੇ ਨਹੀਂ ਰਹਿਣਾ, ਮੈਂ ਕੱਲੀ ਨੇ ਨਹੀਂ ਰਹਿਣਾ। ਅੰਮ੍ਰਿਤ, ਮੈਨੂੰ ਨਾਲ, ਮੈਨੂੰ ਨਾਲ ਲੈਣਾ। ਮੇਰਾ ਕੱਲਾ ਸਰੀਰ ਹੀ ਤੇ ਰਹਿ ਗਿਆ ਹੈ, ਜਾਨ ਤੇ ਮੇਰੀ ਲੈ ਗਿਆ ਤੂੰ ਨਾਲ। ਕੋਈ ਮੇਰੀ ਜਾਨ ਤੇ ਲੈ ਗਿਆ ਨਾਲ।
ਕਿਹੜੀ ਪਿੱਛੇ?
ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ, ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰ ਨਾਉ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੀ। ਖਾਲਸਾ ਜੀ ਬੋਲੋ ਜੀ।
ਗੁਰੂ ਸਾਹਿਬ ਜੀ ਦੇ ਪੰਜ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਖੰਡ ਕੀਤਾ, ਟੋਕਰੀਆਂ ਲੁਹਾਈਆਂ, ਚਰਖੀਆਂ ਤੇ ਚੜੇ, ਤਨ ਆਰਿਆਂ ਨਾਲ ਚੀਰੇ ਗਏ, ਗੁਰਦੁਆਰਿਆਂ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾ। ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਬੋਲੋ ਜੀ
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾ, ਮੱਤ ਉੱਚੀ।
ਸਾਰੇ ਆਇਓ।
ਥੋੜਾ ਸਾਈਡ ਪਿੱਛੇ ਨੂੰ
ਸਲਾਮੀ ਛੱਤ। ਸੋਗਾਰ ਸੋਗ ਛੱਤ।
ਮੈਨੂੰ ਆਵਾਜ਼ ਮਾਰ, ਮੈਂ ਵੀ ਆ ਜਾ। ਹੁਣ ਮੈਨੂੰ ਬੁਲਾ ਲੈ, ਮੈਂ ਵੀ ਆ ਜਾ। ਹੁਣ ਤੇ ਮੈਨੂੰ ਵੀ ਬੁਲਾ ਲੈ।
ਸਾਵਧਾਨ, ਸਲਾਮੀ ਛੱਤ, ਕੰਧੇ ਛੱਤ, ਗਾਰਡ ਪਰ ਪੋਜੀਸ਼ਨ, ਗਾਰਡ ਹਮ, ਗਾਰਡ ਇੱਕ ਇੱਕ ਰਾਮ ਹਰ, ਗਾਰਡ ਡਨ, ਤੇ ਚੱਲ।
ਮੇਰੇ ਪੁੱਤ ਦੀ ਦਾੜੀ ਕਿੰਨੀ। ਨਹੀਂ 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 ਰੋਣਾ, ਹੌਸਲਾ ਕਰ ਹੁਣ, ਹੌਸਲਾ। ਮੈਂ ਕੀ ਹੌਸਲਾ ਕਰਾਂ ਮੇਰਾ ਪੁੱਤ।
ਨੌਜਵਾਨ ਸਾਥੀ ਅੰਮ੍ਰਿਤਪਾਲ ਸਿੰਘ ਜੀ ਦਾ ਚਲੇ ਜਾਣਾ ਜਿੱਥੇ ਪਰਿਵਾਰ ਲਈ ਬਹੁਤ ਵੱਡਾ ਘਾਟਾ ਹੈ, ਉੱਥੇ ਹੀ ਪੰਜਾਬ ਲਈ, ਪੰਜਾਬ ਪੁਲਿਸ ਲਈ, ਸਾਰੇ ਦੇਸ਼ ਲਈ ਇਹ ਨਾ ਪੂਰਾ ਹੋਣ ਵਾਲਾ ਘਾਟਾ। ਮੈਂ ਅਸੀਂ ਸਾਰੇ ਸਰਕਾਰ ਵੱਲੋਂ ਇਹ ਭਰੋਸਾ ਦਵਾਉਂਦੇ ਹਾਂ ਕਿ ਜਿਹੜੀ ਸ਼ਹਾਦਤ ਹੈ, ਇਸ ਸ਼ਹਾਦਤ ਨੂੰ ਅਜਾਈਂ ਨਹੀਂ ਜਾਣ ਦਿੱਤਾ ਜਾਏਗਾ। ਔਰ ਇਹ ਘਾਟਾ ਤਾਂ ਪੂਰਾ ਨਹੀਂ ਕੀਤਾ ਜਾ ਸਕਦਾ, ਪਰ ਸਰਕਾਰ ਵੱਲੋਂ ਜੋ ਵੱਧ ਤੋਂ ਵੱਧ ਪ੍ਰਯਾਸ ਹੋਏ, ਉਹ ਘਾਟਾ ਪੂਰਾ ਕਰਨ ਦੀ ਕੋਸ਼ਿਸ਼ ਹਮੇਸ਼ਾ ਰਹੇਗੀ। ਪਰਿਵਾਰ ਦੀ ਦੇਖ ਰੇਖ ਹਮੇਸ਼ਾ ਕੀਤੀ ਜਾਂਦੀ ਰਹੇਗੀ। ਔਰ ਬਾਕੀ ਜਿਹੜੇ ਸ਼ਰਾਰਤੀ ਅਨਸਰ ਹੈ ਜਾਂ ਗੈਂਗਸਟਰਸ ਹੈ, ਉਹਨਾਂ ਨੂੰ, ਜਿਹੜੇ ਵੀ ਦੋਸ਼ੀ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏਗੀ।
ਠੀਕ ਹੈ, ਠੀਕ ਹੈ। ਆ ਜਾ ਸ਼ਲੀ, ਆ ਜਾ ਸਰ।
आपको देख के जाएंगे बाइक, ऐसे क्या करते हैं आगे उधर।
ਮੈਂ ਗੱਲਬਾਤ ਕਰ ਲੈਂਦਾ ਉਹਨਾਂ ਨੂੰ। ਚਲੋ ਪਿੱਛੇ ਹੋ ਜਾਓ, ਹੋ ਜਾਓ ਪਿੱਛੇ ਚਲੋ।
ਅਮਨ, ਤੂੰ ਇੱਧਰ ਆ, ਮਾਈਕ ਫੜਨੇ ਤੇ।
ਉਹਨੇ ਹਿੰਦੀ ਆ, ਉਹਨੇ ਹਿੰਦੀ ਬੋਲਣੀ ਆ।
ਚੱਲ ਕੋਈ ਨਹੀਂ, ਮੈਂ ਕਿਹੜਾ ਕਹਿੰਦਾ ਗੁਜਰਾਤੀ ਬੋਲੇ।
ਉਹ ਸਾਊਥ ਇੰਡੀਅਨ ਬੰਦੇ ਨਾ, ਸਾਊਥ ਇੰਡੀਅਨ ਆ ਉਹ।
ਹੂੰ, ਉਹ ਸ਼ਕਲ ਤੇ
ਹਾਂ, ਸਾਊਥ ਆ, ਤੇਲਗੂ ਪਤਾ ਨਹੀਂ।
मैं दे देता हूँ बाइक आप सब, मैं देता हूँ बाइक।
ਠੀਕ ਹੈ। ਅੰਮ੍ਰਿਤਪਾਲ ਸ਼ਹੀਦ ਹੋਇਆ ਸੀ, ਅੱਜ ਸਰਕਾਰੀ ਸਨਮਾਨਾਂ ਨਾਲ ਉਹਦਾ ਅੰਤਿਮ ਸੰਸਕਾਰ ਕੀਤਾ ਗਿਆ ਸਰ, ਇਹਦੇ ਬਾਰੇ ਕੀ?
ਜੀ, ਸ਼ਹੀਦ ਅੰਮ੍ਰਿਤਪਾਲ ਸਿੰਘ ਨੇ ਆਪਣੀ ਲਾਈਨ ਆਫ ਡਿਊਟੀ ਤੇ ਸੁਪਰੀਮ ਸੈਕਰੀਫਾਈਸ ਕੀਤਾ ਹੈਗਾ ਕ੍ਰਾਈਮ ਦੇ ਅਗੇਂਸਟ ਲੜਦੇ ਹੋਏ, ਤੇ ਪੰਜਾਬ ਪੁਲਿਸ ਡਿਪਾਰਟਮੈਂਟ ਨੂੰ ਸ਼ਹੀਦ ਅੰਮ੍ਰਿਤਪਾਲ ਤੇ ਮਾਣ ਹੈ। ਅ, ਪੰਜਾਬ ਪੁਲਿਸ ਡਿਪਾਰਟਮੈਂਟ ਵੱਲੋਂ ਇੱਕ ਪਰਿਵਾਰ ਨੂੰ ਸਹਿਯੋਗ ਰਾਸ਼ੀ ਵਜੋਂ ਇੱਕ ਕਰੋੜ ਰੁਪਇਆ ਅ, ਪੰਜਾਬ ਪੁਲਿਸ ਡਿਪਾਰਟਮੈਂਟ ਵੱਲੋਂ ਤੇ ਇੱਕ ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ, ਜੋ ਐਕਸ ਗ੍ਰਾਸ਼ੀਆ ਗ੍ਰਾਂਟ ਦਿੱਤੀ ਜਾਂਦੀ ਹੈਗੀ ਹਰ ਸ਼ਹੀਦ ਮੁਲਾਜ਼ਮ ਨੂੰ, ਉਹ ਟੋਟਲ ਦੋ ਕਰੋੜ ਰੁਪਇਆ, ਨਾਲ ਇੱਕ ਸਰਕਾਰੀ ਨੌਕਰੀ ਉਹ ਪ- ਪਰਿਵਾਰ ਦੇ ਨਾਲ ਸਹਿਯੋਗ ਵਜੋਂ as a Punjab police department ਦੇ ਸ਼ਹੀਦ ਦੇ ਪਰਿਵਾਰ ਦਾ ਧਿਆਨ ਰੱਖਣ ਵੱਲੋਂ ਅ, ਦਿੱਤੀ ਜਾਏਗੀ। ਤੇ ਪੂਰਾ ਪੰਜਾਬ ਪੁਲਿਸ ਡਿਪਾਰਟਮੈਂਟ ਸ਼ਹੀਦ ਅੰਮ੍ਰਿਤਪਾਲ ਦੀ ਸ਼ਹਾਦਤ ਤੇ ਮਾਣ ਕਰਦਾ ਤੇ ਨਾਲ ਹੀ ਹਮੇਸ਼ਾ ਦਿਨ ਰਾਤ ਪਰਿਵਾਰ ਦੇ ਨਾਲ ਖੜਦਾ ਹੈ, ਖੜੇਗਾ।
ਰਾਣੇ ਦੀ ਕੀ ਸਥਿਤੀ ਹੈ
ਦੂਸਰੇ ਪਾਸੇ ਸੁਖਵਿੰਦਰ ਰਾਣਾ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਕੱਲ੍ਹ ਵੀ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਵੱਲੋਂ ਵੱਡੇ ਪੱਧਰ ਤੇ ਨਾਕੇਬੰਦੀ ਕੀਤੀ ਗਈ, ਜੰਗਲਾਂ ਦੀ ਛਾਣਬੀਣ ਕੀਤੀ ਗਈ, ਹਾਲੇ ਤੱਕ ਕੁਛ ਹੱਥ ਲੱਗਾ?
ਜੀ, ਅ, ਜਦੋਂ ਫੜਿਆ ਜਾਏਗਾ ਤੁਹਾਨੂੰ ਇਨਫੋਰਮ ਕੀਤਾ ਜਾਏਗਾ। ਸਾਡੀ ਟੀਮਸ ਲੱਗੀਆਂ ਹੋਈਆਂ ਹੈਗੀਆਂ, ਸਾਡੀ ਬਹੁਤ ਸਾਰੀ ਟੀਮਸ ਲੱਗੀਆਂ ਹੋਈਆਂ ਹੈਗੀਆਂ ਤੇ ਉਹਨੂੰ ਜਲਦੀ ਫੜ ਲਿੱਤਾ ਜਾਏਗਾ।
ਸਰ, ਤਿੰਨ ਲੋਕ ਜਾ ਰਹੇ ਆ ਉਸ ਨੂੰ ਗ੍ਰਿਫਤਾਰ ਕਰਨ ਵਾਸਤੇ, ਕੋਈ ਇਨਪੁਟ ਸੀਗਾ ਔਰ ਕੋਈ ਤਿਆਰੀ ਨਹੀਂ ਸੀਗੀ ਇਸੇ ਤਰ੍ਹਾਂ ਹੀ
ਹਾਂਜੀ।
ਸਰ, ਇਨਪੁਟ ਮਿਲਿਆ ਕਿ ਉਸ ਕੋਲ ਕੋਈ ਵੈਪਨ ਹੈ ਔਰ ਕੋਈ ਤਿਆਰੀ ਨਹੀਂ ਸੀਗੀ, ਲਗਾ ਇਸ ਤਰ੍ਹਾਂ ਤਿੰਨ ਲੋਕ ਚਲੇ ਜਾਵੇ ਉਹ।
ਇਸ ਦੇ ਬਾਰੇ ਡਿਟੇਲ, ਤਿੰਨ ਗਏ, ਚਾਰ ਗਏ, ਪੰਜ ਗਏ, ਉਹ ਜਿਹੜੀ ਡਿਟੇਲ ਸੀਗੀ ਉਹ ਮੈਂ ਤੁਹਾਨੂੰ ਵੱਖਰੇ ਤੌਰ ਤੇ ਸ਼ੇਅਰ ਕਰ ਦਾਂਗਾ। ਇਸ ਟਾਈਮ ਆ ਟਾਈਮ ਠੀਕ ਨਹੀਂ ਹੈਗਾ ਜਿਸ ਤੇ ਆਪਾਂ ਗੱਲ ਕਰ ਰਹੇ, ਤੇ ਨਾਲ ਆਧੀ ਅਧੂਰੀ ਇਨਫੋਰਮੇਸ਼ਨ ਨਾਲ ਤੁਸੀਂ ਕੁਐਸਚਨ ਕਰੋਗੇ ਤਾਂ ਠੀਕ ਨਹੀਂ ਹੈ।
ਸਰ, ਅ, ਹੁਣ ਲਾਸਟ ਜੋ ਹਾਲ ਤੱਕ ਉਹਨੂੰ ਫੜਨ ਲਈ ਪ੍ਰਯਾਸ ਕੀਤੇ ਗਏ ਸਰ, ਉਹਦੇ
ਤੇ ਸਾਡੀ ਟੀਮਸ ਲੱਗੀਆਂ ਹੋਈਆਂ ਹੈਗੀਆਂ ਤੇ ਅਸੀਂ ਜਲਦ ਫੜ ਲਾਂਗੇ। ਬਾਕੀ ਜਦੋਂ ਫੜਿਆ ਜਾਏਗਾ ਤੁਹਾਨੂੰ ਅਪਡੇਟ ਕਰਾਂਗੇ।
Thank you, thank you.
ਹਾਂਜੀ, ਆਈਡੀ ਉੱਪਰ ਚੱਕੀ।
ਥੋੜਾ ਪਿੱਛੇ ਰੱਖ ਜੱਸੀ। ਹਾਂਜੀ ਹਾਂਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.